ਕਿੰਨਾਂ ਬੰਦੂ ਮੀਂਹਾਂ ਸੁਣਨੇ ਹੈ ਯਾਰ ਲੱਗਦਾ ਮੇਰੇ ਮੂੰਹ ਫੇਰ ਕੋਈ ਕੁਸ ਸੁਣ ਲਗਾਵਾ ਕੀ ਇਹਦੇ ਵਿੱਚ ਸਾਡਾ ਕੀ ਸਾੜ ਦੇ ਲਗਾ ਤਰੀਪਾਂ ਦਾ ਨਸਾਨ ਕਰ ਟੱਕੀ ਕਰਤਾ ਬੈਂਜੀ ਤੇ ਨੀ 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 ਕੋਲਿਆਂ ਲਈ ਤੇ ਗਾਣਾ ਬਈ ਪਤਾ ਨਹੀਂ ਲੱਗਾ ਭਾਈ ਘਰ ਗਏ ਆ 6:30 ਵਜੇ ਗਏ ਆ ਤੇ ਝਾਟੀ ਅੱਗ ਲੱਗ ਗਈ ਪਤਾ ਹੀ ਨਹੀਂ ਲੱਗਾ ਭਾਜੀ ਕਦੀ ਹੋਇਆ ਨਹੀਂ ਇਦਾਂ ਦਾ ਚਾਂਸ ਕਿ ਅੱਗ ਲੱਗ ਸਕਦੀ ਨੁਕਸਾਨ ਹੋ ਗਿਆ ਭਾਈ ਕਿੰਨਾ ਹੀ ਸਾਡੇ ਸਵੇਰੇ ਸੌਦਾ ਨਹੀਂ ਲੱਗਣਾ ਇਸ ਹਾਲਾ ਹੁਣਾ ਜਿੱਦਾਂ ਦਾ ਨੁਕਸਾਨ ਆ ਜਾਣ ਬੁਝ ਕੇ ਕਿਹਨੇ ਅੱਗ ਲਾਈ ਲੱਗਦਾ ਜਸਪਾਲ ਸਿੰਘ ਬੱਬੇ ਆਈ ਜੀ ਮੈਂ ਆਟੋ ਜੁਨੀਅਨ ਗਰਦਾਸਪੁਰ ਦਾ ਪ੍ਰਧਾਨਾ ਜੀ ਅਸੀਂ ਆਪਣੇ ਇਸ ਖੋਖੇ ਦੇ ਵਿੱਚ ਸਾਰਾ ਸਮਾਨ ਰੱਖਦੇ ਆ ਇਹ ਖੋਖਾ ਧਾਰੀਵਾਲ ਛੋਲਿਆਂ ਵਾਲਿਆਂ ਦਾ ਜੀ ਇਹੀਂ ਉਹਨਾਂ ਕੋਲੋਂ ਲੈ ਕੇ ਦੇ ਵਿੱਚ ਸਾਰਾ ਆਪਣਾ ਮੇਜ਼-ਕੁਰਸੀ ਰੱਖ ਕੇ ਜਾਣੇ ਆ ਮੈਂ ਇਥੋਂ 6:30 ਵਜੇ ਬੰਦ ਕਰਕੇ ਖੋਖਾ ਦੇ ਘਰ ਗਿਆ ਵਾਂ ਘਰ ਜਾ ਕੇ ਤੇ ਮੈਂ ਬੈਠਾ ਮੂੰਹ ਧੋ ਕੇ ਤੇ ਮੈਨੂੰ 7:30 ਵਜੇ ਫੋਨ ਆਇਆ ਇਥੋਂ ਗਰਦਾਸਪੁਰੋਂ ਕਿਸਦਾ ਵੀ ਤੁਹਾਡੇ ਖੋਖੇ ਨੂੰ ਅੱਗ ਲੱਗੀ ਆ ਮੈਨੂੰ ਯਕੀਨ ਨਹੀਂ ਆ ਬੀ ਅੱਗ ਲੱਗੀ ਮੈਂ ਮੁਰਾ ਮੇਰਾ ਰੋਹਿਤ ਦਾ ਦੋਸਤ ਥੇ ਗਰਦਾਸਪੁਰ ਦਾ ਮੈਂ ਉਹਨੂੰ ਫੋਨ ਕੀਤਾ ਫਿਰ ਉਹ ਇੱਥੇ ਜਾ ਕੇ ਵੇਖੀ ਯਾਰ ਖੋਖੇ ਨੂੰ ਅੱਗ ਲੱਗੀ ਆ ਇਹ ਰੋਹਿਤ 10 ਮਿੰਟ ਬਾਅਦ ਮੈਨੂੰ ਫੋਨ ਕਰਦਾ ਭਾਈ ਪਾਜੀ ਅੱਗ ਬਹੁਤ ਜ਼ਿਆਦਾ ਲੱਗੀ ਆ ਤਾ ਤੁਸੀਂ ਛੇਤੀ ਆਓ ਮੈਂ ਉਸ ਤੇ ਗੁਰਦਾਸਪੁਰ ਆਇਆ ਵਾਂ ਇਹ ਮੈਂ ਆਣ ਕੇ ਵੇਖਿਆ ਵੀ ਸਾਰਾ ਕੁ ਸੜ ਕੇ ਜੜਾ ਅੱਡੇ ਬੈਂਚ ਬੋਚੀ ਕੁਰਸੀਆਂ ਸਾਰਾ ਕੁ ਸੜ ਕੇ ਸੁਆਹ ਹੋ ਗਈਆਂ ਨੇ ਭਾਜੀ ਇਹ ਅੱਗ ਲਾਈ ਆ ਲੱਗੀ ਨਹੀਂ ਅੱਗ ਹੈਗੀ ਕਿਉਂਕਿ ਇੱਥੇ ਨਾ ਕੋਈ ਸਰਕਟ ਵਾ ਨਾ ਕੋ ਬਿਜਲੀ ਆ ਨਾ ਕੋਈ ਕਿਸੇ ਤਰ੍ਹਾਂ ਦੀ ਵੀ ਕੋਈ ਬਿਜਲੀ ਦੀ ਤਾਰ ਨਹੀਂ ਲੱਗਦੀ ਕੁਛ ਨਹੀਂ ਹੈਗਾ ਕੋਈ ਜਿੱਦਣਾ ਸਰ ਮਤਲਬ ਸਰਕਟ ਹੋ ਸਕੇ ਇਹ ਅੱਗ ਸਾਡੇ ਲਾਈ ਗਈ ਹੈ ਕਿਸ ਨੇ ਜਾਣ ਬੁੱਝ ਕੇ ਲਾਈ ਆ ਇਹਦਾ ਪਤਾ ਹੀ ਤੈ ਤੱਕ ਜਾਵਾਂਗੇ ਇਹਦਾ ਪਤਾ ਲਗਾਵਾਂਗੇ ਕੋਈ ਵੀ ਹੋ ਸਕਦਾ ਇਹਦਾ ਹੀ ਉਹਦਾ ਪਤਾ ਕਰਾਂਗੇ ਕੁਝ ਵੀ ਹੋ ਸਕਦਾ ਜੀ ਕੋਈ ਵੀ ਕਰ ਸਕਦਾ ਪਰ ਇਹਦੇ ਵਿੱਚ ਇਹ ਆ ਵੀ ਕਿਸੇ ਨੇ ਜਾਣ ਕੇ ਸ਼ਰਾਰਤ ਕੀਤੀ ਆ ਸਾਡੀ ਸ਼ੋਭੀ ਖਰਾਬ ਕਰਨ ਮਾਰਿਆ ਇਹਦੇ ਵਿੱਚ ਵੇਖੋ ਜੀ ਸਾਡਾ ਗਰੀਬਾਂ ਦਾ ਨੁਕਸਾਨ ਹੋਇਆ ਵਾ ਭਾਏ ਸਾਡੇ ਇਹਦੇ ਵਿੱਚ ਬੰਚੀ ਗਏ ਨਾਲ ਦੁਕਾਨਾਂ ਹੋ ਰਹੀਆਂ ਭਾਜੀ ਉਹਨਾਂ ਦਾ ਵੀ ਨੁਕਸਾਨ ਹੋ ਗਿਆ ਬਿਲਕੁਲ ਹੈਗੇ ਵਿੱਚ ਇਹਦੇ ਹੱਥ ਦਸਤਾਵੇਜ਼ ਵੀ ਹੈਗੇ ਵਿੱਚ ਭਾਜੀ ਜਿਹੜੇ ਸਰਕੇ ਸਵਾਹ ਹੋ ਗਏ ਬਿਲਕੁਲ ਨਾ ਹੀ ਕਿਸੇ ਨੂੰ ਦੱਸਣ ਜੋਗੇ ਨਾ ਹੀ ਕਿਸੇ ਨੂੰ ਪੁੱਛਣ ਜੋਗੇ ਇਹਦੇ ਵਿੱਚ ਆ ਵੀ ਜਿਨੇ ਵੀ ਅੱਗ ਲਾਈ ਆਹੀ ਉਹਦੀ ਤਹਿ ਤੱਕ ਜਾਵਾਂਗੇ ਤੇ ਉਹਦਾ ਪਤਾ ਜਰੂਰ ਲਾਵਾਂਗੇ ਤੇ ਜੇ ਇਹਨੂੰ ਪਤਾ ਲੱਗੇਗਾ ਤਾਂ ਉਹਦੀ ਸਿਧਰਪੇੜ ਵੀ ਜਰੂਰ ਕਰਾਂਗੇ ਪ੍ਰਸ਼ਾਸਨ ਨੂੰ ਇਹ ਮੰਗ ਕਰਨੀਆਂ ਇਹ ਚਲੋ ਜੋ ਹੋ ਗਿਆ ਉਹ ਤਾਂ ਚਲੋ ਹੋ ਗਿਆ ਜੀ ਤੇ ਤੁਸੀਂ ਵੀ ਥੋੜਾ ਜਿਹਾ ਪ੍ਰਸ਼ਾਸਨ ਨੇ ਕਿੰਨੇ ਵੀ ਚਲੋ ਤੁਸੀਂ ਵੀ ਥੋੜਾ ਜਿਹਾ ਪਤਾ ਲਗਾਇਆ ਜਾਵੇ ਵੀ ਇਹ ਕਿੰਨੇ ਸ਼ਰਾਰਤ ਕੀਤੀ ਆ ਤੇ ਜੇ ਉਹ ਪਤਾ ਲਗਾਣਗੇ ਸਭ ਤੋਂ ਬੈਟਰ ਆ ਜੇ ਇਨੀ ਦਹੀ ਪਤਾ ਲਗਾਵਾਂਗੇ ਜਿਹੜਾ ਨੂੰ ਪਤਾ ਲੱਗੇਗਾ ਜਦੋਂ ਵੀ ਇਹ ਬੰਦੇ ਦਾ ਇਹਨੇ ਸ਼ਰਾਰਤ ਕੀਤੀ ਆ ਅਸੀਂ ਉਹਨੂੰ ਲਿਆ ਕੇ ਪ੍ਰਸ਼ਾਸਨ ਦੇ ਹਵਾਲੇ ਕਰਾਂਗੇ ਤੇ ਦੋਆਂ ਤਿੰਨਾਂ ਦੁਕਾਨਾਂ ਦਾ ਨੁਕਸਾਨ ਹੋਇਆ ਜੀ 1 ਲੱਖ ਦੇ ਸ਼ੱਕਰਾਂ ਵਾਲੀ ਆ ਇਰੀਕਸ਼ੇ ਵਾਲੀ ਦੁਕਾਨ ਆ ਜਿਹੜੀ ਰਿਪੇਅਰ ਕਰਦੇ ਆ ਇੱਕ ਸਾਡਾ ਕੋਖਾਵਾ ਇੱਕ ਨਾਲ ਆਨੰਦ ਵਾਲੇ ਦਾ ਕੋਖਾਵਾ ਜਿਹੜੇ ਛੋਲਿਆਂ ਵਾਲੇ ਆ ਉਹਨਾਂ ਦੇ ਵੀ ਅੰਦਰ ਨੁਕਸਾਨ ਹੋ ਗਿਆ ਤਦ ਨੂੰ 8:00 ਵਜੇ 10 ਮਿੰਟ ਤੇ ਕਾਲ ਆਂਦੀ ਆ ਵੀ ਗੈਡਨਰ ਹਸਪੀਟਲ ਦੇ ਨਾਲ ਖੋਕੇ ਨੂੰ ਅੱਗ ਲੱਗ ਗਈ ਆ ਅਸੀਂ ਤੁਰੰਤ ਉਸ ਮੋਕੇ ਫਾਇਰ ਗੱਡੀ ਗੱਡੀ ਮੋਕੇ ਤੇ ਲੈ ਕੇ ਆਏ ਦੋ ਤਿੰਨ ਮਿੰਟ ਚਾਹੀਏ ਇੱਥੇ ਪਹੁੰਚ ਗਏ ਇੱਥੇ ਆ ਕੇ ਦੇਖਿਆ ਤੇ ਖੋਕੇ ਦੇ ਅੰਦਰ ਅੱਗ ਲੱਗੀ ਹੋਈ ਕਾਰਨ ਤਾਂ ਸਰ ਕੋਈ ਕਹਿ ਨਹੀਂ ਸਕਦੇ ਹਜੇ ਫਿਲਹਾਲ ਤੇ ਅੱਗ ਤੇ ਕਾਬੂ ਪਾਇਆ ਗਿਆ ਹਾਂਜੀ ਅੱਗ ਤੇ ਕਾਬੂ ਪਾਇਆ ਗਿਆ तकरीबन ਪੂਰਾ ਹੀ ਨੁਕਸਾਨ ਵਗੈਰਾ ਨੁਕਸਾਨ ਸਰ ਹੁਣ ਮਾਲਕ ਹੀ ਦੱਸ ਸਕਦੇ ਆ ਕਿ ਕਿੰਨਾ ਕੁ ਹੋਇਆ ਹੁੰਦਾ